ਕਿ ਇੱਥੇ ਹਰੇਕ ਤਰ੍ਹਾਂ ਦਾ ਪਲਾਂਟ ਹੈ ਤੇ ਜਿਹੜਾ ਕਿ ਬਹੁਤ ਹਾਈ ਕੁਆਲਿਟੀ ਦਾ ਹੈ, ਜਿਹੜਾ ਕਿ ਤੁਸੀਂ ਕਹਿ ਲਓ ਵੀ ਅਗਰ ਤੁਸੀਂ ਅੱਜ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਵਿਦਇਨ ਫਿਊ ਡੇਜ਼ ਜਾਂ ਜਿਹੜਾ ਵੀ ਨੈਕਸਟ ਸੀਜ਼ਨ ਆ, ਉਹਦੇ ਵਿੱਚ ਫਰੂਟ ਦੇਣਾ ਸ਼ੁਰੂ ਕਰ ਦਿੰਦਾ ਹੈ। ਤੇ ਜਿਹੜੀ ਪਲਾਂਟਸ ਦੀ ਅਹਿਮੀਅਤ ਹੈ, ਇਹਦੇ ਬਾਰੇ ਦੱਸਣਾ ਜ਼ਰੂਰੀ ਹੈ ਕਿ ਹੁਣ ਜਿੱਥੋਂ ਤੱਕ ਮੇਰੀ ਸਮਝ ਕੰਮ ਕਰਦੀ ਹੈ, ਜੋ ਮੈਂ ਅੱਜ ਇੱਥੇ ਆ ਕੇ ਦੇਖਿਆ ਹੈ, ਸਾਡੇ ਇਸ ਏਰੀਆ ਦੇ ਜਿਹੜਾ ਵੀ ਰੇਡੀਏਸ਼ਨ 'ਚ ਜਿਹੜੇ ਵੀ ਲੋਕ ਰਹਿੰਦੇ ਹੈ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹ ਇੱਕ ਵਾਰ ਇੱਥੇ ਜ਼ਰੂਰ ਆਉਣ। ਚੀਜ਼ ਲੈਣੀ ਨਾ ਲੈਣੀ ਇਹ ਬਾਅਦ ਦੀਆਂ ਗੱਲਾਂ ਨੇ, ਕੋਈ ਆਪਣੇ ਆਇਆਂ ਤੋਂ ਪੈਸੇ ਨਹੀਂ ਮੰਗਦੇ। ਪਹਿਲਾਂ ਪਲਾਂਟਸ ਦੇਖੋ, ਹਰੇਕ ਤਰ੍ਹਾਂ ਦਾ ਪਲਾਂਟ ਹੈ ਇੱਥੇ, ਘੱਟੋ ਘੱਟ ਵੀ ਪੰਜ ਸੌ ਤਰ੍ਹਾਂ ਦੇ ਫਰੂਟਸ ਦੇ ਪਲਾਂਟ ਪਏ ਹੈ ਜੋ ਕਿ ਬੜੇ ਵਾਜਬ ਕੀਮਤ ਤੇ ਨੇ। ਸੋ ਸਾਨੂੰ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ। ਸੋ ਇਹ ਸਾਡੇ ਏਰੀਏ ਦੇ ਵਿੱਚ ਇੱਕ ਵਰਦਾਨ ਵਾਂਗੂ ਆ ਇਹ ਨਰਸਰੀ, ਕਿਉਂਕਿ ਸਾਡੇ ਏਰੀਆ ਦੇ ਵਿੱਚ ਪਹਿਲਾਂ ਅੱਛੀਆਂ ਨਰਸਰੀਜ਼ ਨਹੀਂ ਸੀਗੀਆਂ। ਸੋ ਇਹਨਾਂ ਨੇ ਸ਼ੁਰੂ ਕੀਤਾ ਹੈ, ਸਾਨੂੰ ਗਾਈਡ ਇਹਨਾਂ ਨੇ ਸਾਨੂੰ ਵੀ ਕੀਤਾ ਹੈ, ਜੋ ਕਿ ਸਾਨੂੰ ਬਹੁਤ ਇਹ- ਇਹਦੇ ਤੋਂ ਜਿਹੜੀ ਹੈ ਵਡਮੁੱਲੀ ਜਾਣਕਾਰੀ ਮਿਲੀ ਹੈ, ਜੋ ਸਭ ਨੂੰ ਇਹ ਦਿੰਦੇ ਨੇ, ਉਹ ਕੋਈ ਸਪੈਸ਼ਲੀ ਸਾਨੂੰ ਨਹੀਂ ਦਿੱਤੀ।
ਜੀ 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 ਜੀ
ਸੋ ਉਸ ਬੰਦੇ ਨੂੰ ਕਿਸਾਨ ਕਹਾਉਣ ਦਾ ਹੱਕ ਨਹੀਂ ਜਿਹੜਾ ਇਨਸਾਨ ਆਪਣੇ ਘਰ ਦੇ ਵਿੱਚ ਆਪਣੇ ਲਈ ਸਬਜ਼ੀ, ਫਰੂਟਸ ਜਾਂ ਜਿਹੜੇ ਪਸ਼ੂ ਡੰਗਰ ਨਹੀਂ ਪਾਲਦਾ, ਉਹ ਬੰਦੇ ਨੂੰ ਕੋਈ ਹੱਕ ਨਹੀਂ ਕਿ ਉਹ ਕਿਸੇ ਨੂੰ ਦੋਸ਼ ਦੇਵੇ ਕਿ ਜੀ ਅਸੀਂ ਸਪਰੇਆਂ ਖਾਦਾਂ ਵੱਧ ਹੋ ਗਈਆਂ, ਕਿਉਂਕਿ ਅਸੀਂ ਆਪ ਕੁਝ ਨਹੀਂ ਕਰਨਾ ਚਾਹੁੰਦੇ।
ਸਹੀ ਹੈ।
ਤੇ ਸਾਨੂੰ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਇਸ ਪਾਸੇ ਮੁੜਨਾ ਪਊਗਾ ਤੇ ਜਲਦ ਤੋਂ ਜਲਦ ਮੁੜ ਆਉਣਾ ਚਾਹੀਦਾ।
ਜੀ ਜੀ
ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਸੋ ਬੜਾ ਵੱਡਾ ਮੈਸੇਜ ਹੈ, ਚੰਗਾ ਲੱਗੇ ਤਾਂ ਅੱਗੇ ਸ਼ੇਅਰ ਕਰਿਓ। ਤੁਸੀਂ ਜੁੜੇ ਹੋ ਦੇਵ ਲਾਈਵ ਰੇਡੀਓ ਤੇ ਦੇਵ ਗ੍ਰੀਨ ਲੈਂਡ ਲੈਂਡ ਨਰਸਰੀ ਦੇ ਨਾਲ ਪਿੰਡ ਪੀਰ ਮੁਹੰਮਦ ਤੋਂ। ਤੇ ਅੱਜ ਸਾਡੇ ਪੁਰਾਣੇ ਬੇਲੀ ਸਾਡੇ ਕੋਲ ਆਏ ਨੇ, ਬੂਟੇ ਵੀ ਲੈ ਚੱਲੇ ਨੇ। ਤੇ ਰਿੰਟੂ ਵੀਰ ਜੀ, ਤੁਸੀਂ ਇਹਨਾਂ ਦਾ ਦੱਸਣ ਦੀ ਲੋੜ ਨਹੀਂ, ਤਾਂ ਫਿਰ ਵੀ ਦੱਸ ਦਿੰਦਾ ਵੀ ਪਿੰਡ ਗੋਲੂ ਕੇ ਮੋੜ ਤੋਂ ਆਏ ਨੇ ਔਰ ਇੱਕ ਮੈਂ ਕਹਿੰਦਾ ਵੀ ਉੱਘੇ ਸਮਾਜ ਸੇਵੀ ਨੇ। ਸੋ ਇਹਨਾਂ ਨੂੰ ਇੱਥੇ ਆ ਕੇ ਕਿਵੇਂ ਦਾ ਲੱਗਿਆ? ਇਹ ਨਰਸਰੀ ਜਿਹੜੀ ਅਸੀਂ ਇੱਥੇ ਬਣਾਈ ਹੈ, ਇੱਕ ਲੋਕ ਸੇਵਾ ਹੈ। ਮੈਂ ਜੇ ਮੈਂ ਕਹਾਂ ਲੋਕ ਸੇਵਾ ਤਾਂ ਲੋਕ ਸੇਵਾ ਹੀ ਹੈ, ਕਿਉਂਕਿ ਐਨਜੀਓ ਦੇ ਵਿੱਚ ਰਹਿੰਦੇ ਅਸੀਂ ਬਹੁਤ ਸਾਰੇ ਪਲਾਂਟ ਜਿਹੜੇ ਸੜਕਾਂ ਦੇ ਉੱਪਰ ਵੀ ਲਗਾਏ ਹਰ ਤਰ੍ਹਾਂ ਜਗ੍ਹਾ ਤੇ, ਪਰ ਲੋਕਾਂ ਨੇ ਮਤਲਬ ਕਿ ਉਹ ਜਿਹੜੇ ਜ਼ਿਮੀਂਦਾਰ ਸੀ ਉਹਨਾਂ ਨੇ ਅੱਗ ਦੀ ਭੇਟ ਚੜ੍ਹਾਤੇ ਔਰ ਜਿਹੜਾ ਉਹ ਸਕਸੈਸ ਨਹੀਂ ਹੋ ਸਕੇ। ਤਾਂ ਇਹ ਜਿਹੜਾ ਆਪਾਂ ਇਹ ਨਰਸਰੀ ਨੂੰ ਚੁਣਿਆ, ਕਿਉਂਕਿ ਜਿਹੜੀ ਫਰੂਟ ਪਲਾਂਟ ਹੈ ਉਹ ਲੋਕ ਲੈ ਕੇ ਜਾਂਦੇ ਆ ਤੇ ਉਹਨੇ ਫਰੂਟ ਦੇਣਾ ਹੁੰਦਾ ਤੇ ਉਹਦੇ ਲਾਲਚ ਕਹਿ ਲਓ ਲੋਕ ਉਹਨਾਂ ਨੂੰ ਪਾਲਦੇ ਆ। ਬਾਕੀ ਮੇਰੇ ਨਾਲ ਰਿੰਟੂ ਵੀਰ ਜੀ ਖੜੇ ਨੇ ਗੋਲੂ ਕੇ ਮੋੜ ਤੋਂ, ਇੱਧਰ ਮਨੀਸ਼ ਪਿੰਡੀ ਜੀ ਨੇ, ਤੇ ਇਹਨਾਂ ਨਾਲ ਗੱਲਬਾਤ ਕਰਨੇ ਆ ਕਿ ਇਹਨਾਂ ਨੂੰ ਇੱਥੇ ਆ ਕੇ ਕਿਵੇਂ ਦਾ ਲੱਗਿਆ। ਹਾਂਜੀ ਰਿੰਟੂ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਇਹਨਾਂ ਨੇ ਦੱਸੀ ਹੈ ਜੀ, ਅਸੀਂ ਅ, ਜਲਾਲਾਬਾਦ ਰੋਡ ਤੇ ਖੜੇ ਹਾਂ ਜੀ, ਫਿਰੋਜ਼ਪੁਰ ਅ, ਜਲਾਲਾਬਾਦ ਰੋਡ ਵੱਜਦਾ ਹੈ ਫਾਜ਼ਿਲਕਾ, ਤੇ ਇਹ ਪੀਰ ਮੁਹੰਮਦ ਦੇ ਵਿੱਚ ਨਰਸਰੀ ਹੈ ਜਿਨ੍ਹਾਂ ਨੂੰ ਰਨ ਇਹ ਸਾਡੇ ਵੀਰ ਜੀ ਕਰਦੇ ਹੈ। ਜਿਵੇਂ ਕਿ ਮੈਂ ਤੁਹਾਨੂੰ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਜੋ ਵੀ ਇਸ ਮਾਧਿਅਮ ਰਾਹੀਂ ਮੈਨੂੰ ਸੁਣ ਰਹੇ ਹੈ, ਕਿ ਇੱਥੇ ਹਰੇਕ ਤਰ੍ਹਾਂ ਦਾ ਪਲਾਂਟ ਹੈ ਤੇ ਜਿਹੜਾ ਕਿ ਬਹੁਤ ਹਾਈ ਕੁਆਲਿਟੀ ਦਾ ਹੈ, ਜਿਹੜਾ ਕਿ ਤੁਸੀਂ ਕਹਿ ਲਓ ਵੀ ਅਗਰ ਤੁਸੀਂ ਅੱਜ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਵਿਦਇਨ ਫਿਊ ਡੇਜ਼ ਜਾਂ ਜਿਹੜਾ ਵੀ ਨੈਕਸਟ ਸੀਜ਼ਨ ਆ, ਉਹਦੇ ਵਿੱਚ ਫਰੂਟ ਦੇਣਾ ਸ਼ੁਰੂ ਕਰ ਦਿੰਦਾ ਹੈ।
ਤੇ ਜਿਹੜੀ ਪਲਾਂਟਸ ਦੀ ਅਹਿਮੀਅਤ ਹੈ, ਇਹਦੇ ਬਾਰੇ ਦੱਸਣਾ ਜ਼ਰੂਰੀ ਹੈ ਕਿ ਕਿਸੇ ਵੀ ਦਰਖਤ ਬਾਰੇ ਅਸੀਂ ਬੋਲਣਾ ਹੈ, ਜਿਵੇਂ ਕਿ ਸ਼ੇਰ ਕੁਮਾਰ ਬਟਾਲਵੀ ਨੇ ਦਰਖਤਾਂ ਦੇ ਉੱਤੇ ਇੱਕ ਪੋਇਮ ਲਿਖੀ ਸੀ, ਜਿਹਦੇ ਵਿੱਚ ਉਹਨਾਂ ਨੇ ਸਮੁੰਦਰ ਨੂੰ ਇੱਕ ਕੁੱਜੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਦਾਂ ਹੀ ਇੱਕ ਪਲਾਂਟ ਬਾਰੇ ਅਸੀਂ ਕੁਛ ਕੁ ਸ਼ਬਦ, ਜਿਵੇਂ ਕਹਿ ਲਓ ਮਿੰਟਾਂ ਵਿੱਚ ਕਈ ਕਿਤਾਬਾਂ ਲਿਖ ਕੇ ਵੀ ਅਸੀਂ ਨਹੀਂ ਦੱਸ ਸਕਦੇ, ਕਿਉਂਕਿ ਦੇਖੋ ਸਾਨੂੰ ਛਾਂ ਦਿੰਦਾ ਹੈ, ਸਾਨੂੰ ਫਰੂਟ ਵੀ ਦਿੰਦਾ ਹੈ। ਜਿਵੇਂ ਅੱਜ ਦਾ ਸਮਾਂ ਹੈ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਨਾਲ ਗ੍ਰਸਤ ਹੈ। ਜੇ ਅਗਰ ਅਸੀਂ ਆਉਣ ਵਾਲੇ ਸਮੇਂ ਵਿੱਚ ਖੁਦ ਆਪਣੇ ਪਰਿਵਾਰ ਨੂੰ ਤੇ ਆਪਦੇ ਰਿਸ਼ਤੇਦਾਰਾਂ ਨੂੰ ਅਗਰ ਠੀਕ ਰੱਖਣਾ ਚਾਹੁੰਦੇ ਹਾਂ, ਤਾਂ ਸਾਡੇ ਕੋਲ ਕੋਈ ਹੋਰ ਰਸਤਾ ਨਹੀਂ ਬਚਦਾ ਸਿਵਾਏ ਪਲਾਂਟਸ ਤੋਂ, ਕਿਉਂਕਿ ਇਹ ਸਾਨੂੰ ਫਰੂਟ ਵੀ ਦਿੰਦੇ ਨੇ, ਛਾਂ ਵੀ ਦਿੰਦੇ ਨੇ ਤੇ ਬਾਅਦ ਵਿੱਚ ਲੱਕੜ ਵੀ ਦਿੰਦੇ ਨੇ। ਸੋ ਸਾਨੂੰ ਇਸ ਪਾਸੇ ਜਿੰਨਾ ਜਲਦ ਆ ਸਕੀਏ, ਸਾਨੂੰ ਇਹਨਾਂ ਦੀ ਅਹਿਮੀਅਤ ਨੂੰ ਸਮਝ ਸਕੀਏ, ਸਾਨੂੰ ਸਮਝਣਾ ਚਾਹੀਦਾ ਹੈ। ਸੋ ਇਹ ਸਾਡੇ ਏਰੀਏ ਦੇ ਵਿੱਚ ਇੱਕ ਵਰਦਾਨ ਵਾਂਗੂ ਆ ਇਹ ਨਰਸਰੀ, ਕਿਉਂਕਿ ਸਾਡੇ ਏਰੀਆ ਦੇ ਵਿੱਚ ਪਹਿਲਾਂ ਅੱਛੀਆਂ ਨਰਸਰੀਜ਼ ਨਹੀਂ ਸੀਗੀਆਂ। ਜੋ ਮੈਂ ਅੱਜ ਇੱਥੇ ਆ ਕੇ ਦੇਖਿਆ, ਸਾਡੇ ਇਸ ਏਰੀਆ ਦੇ ਜਿਹੜਾ ਵੀ ਰੇਡੀਏਸ਼ਨ 'ਚ ਜਿਹੜੇ ਵੀ ਲੋਕ ਰਹਿੰਦੇ ਹੈ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਉਹ ਇੱਕ ਵਾਰ ਇੱਥੇ ਜ਼ਰੂਰ ਆਉਣ। ਚੀਜ਼ ਲੈਣੀ ਨਾ ਲੈਣੀ ਇਹ ਬਾਅਦ ਦੀਆਂ ਗੱਲਾਂ ਨੇ, ਕੋਈ ਆਪਣੇ ਆਇਆਂ ਤੋਂ ਪੈਸੇ ਨਹੀਂ ਮੰਗਦੇ। ਪਹਿਲਾਂ ਪਲਾਂਟਸ ਦੇਖੋ, ਹਰੇਕ ਤਰ੍ਹਾਂ ਦਾ ਪਲਾਂਟ ਹੈ ਇੱਥੇ, ਘੱਟੋ ਘੱਟ ਵੀ ਪੰਜ ਸੌ ਤਰ੍ਹਾਂ ਦੇ ਫਰੂਟਸ ਦੇ ਪਲਾਂਟ ਪਏ ਹੈ, ਜੋ ਕਿ ਬੜੇ ਵਾਜਬ ਕੀਮਤ ਤੇ ਨੇ। ਸੋ ਸਾਨੂੰ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ।
ਸਭ ਤੋਂ ਵੱਡੀ ਗੱਲ ਪਲਾਂਟ ਦੇ ਬਾਰੇ ਰਿੰਟੂ ਜੀ, ਪਲਾਂਟ ਤਾਂ ਹਰੇਕ ਨਰਸਰੀ ਵਾਲਾ ਵੇਚ ਦਿੰਦਾ ਹੈ, ਪਰ ਉਹਦੇ ਬਾਰੇ ਜਾਣਕਾਰੀ ਦੇਣੀ ਇਹ ਬੜੀ ਵੱਡੀ ਅਣਮੁੱਲੀ ਗੱਲ ਹੁੰਦੀ ਹੈ ਕਿ ਪਲਾਂਟ ਲਾਉਣਾ ਕਿਵੇਂ ਹੈ। ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਸੀ ਵੀ ਆਪਾਂ ਪਲਾਂਟ ਦਾ ਲਿਫਾਫਾ ਕਿੱਦਾਂ ਲਾਉਣਾ ਹੈ।
ਹੂੰ ਹੂੰ
ਸੋ ਇਹ ਚੀਜ਼ਾਂ ਬਾਰੇ, ਜਾਂ ਅੰਬ ਦਾ ਪਲਾਂਟ ਹੈ ਉਹਨੂੰ ਕਿਹੜੀ ਕਿਹੜੀ ਥੱਲੇ ਦਵਾਈ ਪੈਣੀ ਹੈ, ਸੰਤਰੇ ਨੂੰ ਕਿਹੜੀ ਪੈਣੀ ਹੈ, ਉਹਦੀ ਕੀ ਖੁਰਾਕ ਹੈ, ਇਹ ਚੀਜ਼ਾਂ ਅੱਜ ਤੱਕ ਸਾਨੂੰ ਕਿਸੇ ਦੱਸੀਆਂ ਹੀ ਨਹੀਂ। ਆਪਣੇ ਜ਼ਿਮੀਂਦਾਰ ਕੀ ਕਹਿੰਦੇ ਆ, ਉਹ ਹਾਲੇ ਤੱਕ ਵੀ ਯੂਰੀਆ ਡੀਏਪੀ ਪਾਈ ਜਾਂਦੇ ਆ ਕਣਕ ਨੂੰ, ਜਿਵੇਂ ਕਣਕ ਨੂੰ ਪੈਂਦੀ ਹੈ, ਪਲਾਂਟ ਨੂੰ, ਫਰੂਟ ਪਲਾਂਟ ਨੂੰ, ਜਿਹੜੀ ਕਿ ਉਹਨਾਂ ਦੇ ਵਾਸਤੇ ਇੱਕ ਮੈਂ ਕਹਿੰਦਾ ਵੀ ਮੌਤ ਦੇ ਸਮਾਨ ਹੈ।
ਬਿਲਕੁਲ ਜੀ, ਇਹਦੇ ਲਈ ਵਰਮੀ, ਜਿਹੜੀ ਵਰਮੀ ਕੰਪੋਸਟ, ਉਹ ਇੱਕ ਬੈਸਟ ਆਪਸ਼ਨ ਹੈਗੀ ਹੈ।
ਕਿਉਂਕਿ ਜੀ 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 ਹਾਂਜੀ ਹਾਂਜੀ ਜੀ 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 ਬਾਇਓ ਦੇ ਵਿੱਚ
ਹੋਰ ਅਸੀਂ ਬਹੁਤ ਤਰੀਕੇ, ਨੈਚੁਰਲ ਤਰੀਕੇ ਨਾਲ ਅਸੀਂ ਪਲਾਂਟਸ ਨੂੰ ਜਿਹੜਾ ਹੈਗਾ ਗਰੋ ਕਰ ਸਕੇ ਹਾਂ। ਇਹ ਸਾਨੂੰ ਗਾਈਡ ਇਹਨਾਂ ਨੇ ਸਾਨੂੰ ਵੀ ਕੀਤਾ, ਜੋ ਕਿ ਸਾਨੂੰ ਬਹੁਤ ਇਹਦੇ ਤੋਂ ਜਿਹੜੀ ਹੈ ਵਡਮੁੱਲੀ ਜਾਣਕਾਰੀ ਮਿਲੀ ਹੈ, ਜੋ ਸਭ ਨੂੰ ਇਹ ਦਿੰਦੇ ਨੇ, ਉਹ ਕੋਈ ਸਪੈਸ਼ਲੀ ਸਾਨੂੰ ਨਹੀਂ ਦਿੱਤੀ।
ਜੀ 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 ਸੋ ਜਿਵੇਂ ਉਸ ਦਿਨ ਸਾਡੇ ਵੀਰ ਹਿਸਾਰ ਤੋਂ ਆਏ ਸੀ, ਇਧਰੋਂ ਅੰਮ੍ਰਿਤਸਰ ਤੋਂ ਆਏ ਸੀ, ਫਤਿਹਗੜ੍ਹ ਚੂੜੀਆਂ ਤੋਂ, ਤੋ ਉਹ ਗੱਲ ਕੀ ਹੈ ਵੀ ਉਹਨਾਂ ਨੂੰ ਹੁਣ ਕਈ ਵੀਰੋ ਪੁੱਛਦੇ ਵੀ ਤੁਸੀਂ ਯਾਰ ਇੰਨੀ ਦੂਰੋਂ ਉਧਰ ਨਰਸਰੀਆਂ ਹੈ ਨਹੀਂਗੀਆਂ, ਪਰ ਜਿੱਥੇ ਆਪਣਾ ਪਲਾਂਟ ਗਿਆ ਹੈ, ਜੋ ਕਿਹਾ ਸੀ ਉਹ ਉਹ ਚੀਜ਼ ਉੱਥੋਂ ਨਿਕਲੀ ਹੈ, ਕਿਉਂਕਿ ਉਹਦਾ ਫਰੂਟ ਵੀ ਇੰਨਾ ਵਧੀਆ ਆਇਆ ਹੈ ਔਰ ਉਸ ਕਰਕੇ ਲੋਕ ਚੱਲ ਕੇ ਵੀ ਆਉਂਦੇ ਆ। ਜਿਨ੍ਹਾਂ ਨੇ ਸ਼ੌਂਕ ਪਾਲਣੇ ਉਹ ਫਿਰ ਵਾਟਾਂ ਨਹੀਂ ਵੇਖਦਿਆ ਕਰਦੇ।
ਬਿਲਕੁਲ ਜੇ, ਕਿਉਂਕਿ ਜੇ ਪਲਾਂਟ ਜਦੋਂ ਆਪਾਂ ਖਰੀਦਦੇ ਹਾਂ ਜੀ, ਉਹਨੂੰ ਖਰੀਦਣਾ ਤਾਂ ਚਲੋ ਆਪਾਂ ਸੌ, ਦੋ ਸੌ, ਪੰਜ ਸੌ ਰੁਪਇਆ ਦੇ ਕੇ ਖਰੀਦ ਲਿਆ, ਬਟ ਉਹਨੂੰ ਅੱਗੇ ਆ ਕੇ ਘਰ ਦੇ ਵਿੱਚ ਉਹਦਾ ਪਾਲਣ ਪੋਸ਼ਣ ਕਰਨਾ, ਉਹ ਬੱਚਿਆਂ ਵਾਂਗੂ ਪਾਲਣਾ ਪੈਂਦਾ ਹੈ।
ਸੋ ਜੀ ਜੀ ਬਿਲਕੁਲ
ਤਾਂ ਉਹਦੇ ਲਈ ਵੀ ਜਾਣਕਾਰੀ ਵੀ ਹੋਣੀ ਜ਼ਰੂਰੀ ਹੈ।
ਬਿਲਕੁਲ ਬਿਲਕੁਲ
ਮੌਸਮ ਦੇ ਹਿਸਾਬ ਨਾਲ ਉਹ ਦੇਖਦੇ ਆ ਕਿ ਕਿਹੜਾ ਪਲਾਂਟ ਕਿਹੜੀ ਮਿੱਟੀ ਵਿੱਚ ਸੂਟੇਬਲ ਹੈ, ਕਿਉਂਕਿ ਦੇਖੋ ਪਲਾਂਟਸ ਆਪਾਂ ਦੇਖੋ ਕੀਮਤੀ plamts ਹੁੰਦੇ ਆ, ਕ- ਪੈਸਾ ਵੀ ਲਾਉਂਦੇ ਆ ਆਪਾਂ, ਤੇ ਉਹ ਆਪਣੀ ਇੱਕ ਇੱਕ ਆਪਣੀ ਆਸ ਵੀ ਹੁੰਦੀ ਹੈ ਕਿ ਜਦੋਂ ਵੱਡਾ ਹੋਊਗਾ ਤਾਂ ਅਸੀਂ ਇਹਦੇ ਫਰੂਟਸ ਖਾਵਾਂਗੇ।
ਸਹੀ ਹੈ।
ਤੇ ਉਹ ਇਹ ਅਕੋਰਡਿੰਗਲੀ ਦੱਸਦੇ ਆ ਕਿ ਕਿਹੜੀ ਮਿੱਟੀ 'ਚ ਕਿਹੜੇ ਪਲਾਂਟਸ ਆ ਜਿਹੜੇ ਉਹ ਵਧੀਆ ਹੋ ਸਕਦੇ ਆ।
ਜੀ ਜੀ ਬਾਕੀ ਤੁਸੀਂ ਨਰਸਰੀ ਵਿਜ਼ਿਟ ਕੀਤੀ ਹੈ, ਹਾਲੇ ਵੈਸੇ ਸਾਡਾ ਦੋ ਗੱਡੀਆਂ ਮਾਲ ਆਉਣ ਵਾਲਾ ਹੈ ਕਿਉਂਕਿ ਠੰਡ ਹਾਲੇ ਤੱਕ ਚੱਲ ਰਹੀ ਹੈ। ਤੁਹਾਨੂੰ ਫਿਰ ਵੀ ਕਿਵੇਂ ਦਾ ਲੱਗਿਆ ਤੇ ਤੁਹਾਨੂੰ ਕੋਈ ਗਲਿਆ ਸੜਿਆ ਪਲਾਂਟ ਮਿਲਿਆ ਕਿਤੇ ਦੇਖਣ ਨੂੰ, ਜਾਂ ਤੁਹਾਨੂੰ ਇਹ ਜਿਹੜੀ ਆਪਾਂ ਜਿੰਨਾ ਨਰਸਰੀ ਦੀ ਆਮ ਕੀ ਹੁੰਦਾ ਹੈ, ਪਲਾਂਟ ਲੈਣ ਚੱਕਣ ਜਾਂਦੇ ਆ ਤੇ ਉੱਥੇ ਪਹਿਲਾਂ ਐਡਾ ਐਡਾ ਘਾਹ ਖੜਾ ਹੁੰਦਾ, ਦੱਬ ਖੜੀ ਹੁੰਦੀ ਹੈ। ਤੁਸੀਂ ਹੁਣ ਵਿਜ਼ਿਟ ਕੀਤੀ, ਤੁਹਾਨੂੰ ਕਿਵੇਂ ਦਾ ਲੱਗਿਆ ਇੱਥੇ ਆ ਕੇ?
ਬੜੀ ਨੀਟ ਐਂਡ ਕਲੀਨ, ਨੀਟ ਐਂਡ ਕਲੀਨ ਜਗ੍ਹਾ ਹੈ ਜੀ ਇੱਥੇ।
ਜੀ
ਤੇ ਇਹ ਜਿਹੜਾ ਵੀ ਕੋਈ ਬਾਇਰ ਆਉਂਦਾ ਜੀ, ਉਹਨੂੰ ਅਸ਼ੋਰ ਵੀ ਕਰਦੇ ਆ ਕਿ ਅਗਰ ਤੁਹਾਡਾ ਪਲਾਂਟਸ ਦੀ ਗਰੰਟੀ ਦਿੰਦੇ ਆ ਕਿ ਤੁਹਾਡਾ ਅਗਰ ਤੁਸੀਂ ਸਾਡੇ ਤੋਂ ਕੋਈ ਵੀ ਕਿਸੇ ਪ੍ਰਕਾਰ ਦਾ ਫਰੂਟ ਦਾ ਜਿਹੜਾ ਪਲਾਂਟ ਲੈ ਕੇ ਜਾਂਦੇ ਹੋ ਤਾਂ ਉਹ ਸ਼ੋਰ ਹੈ ਕਿ ਉਹ ਤੁਹਾਨੂੰ ਅੱਗੇ ਜਾ ਕੇ ਵੀ ਜਿਹੜਾ ਉਹ ਵੀ ਮਰੇਗਾ ਨਹੀਂ ਤੇ ਪ੍ਰੋਪਰ ਜਿਹੜਾ ਹੈਗਾ ਮਿੱਟੀ ਦੇ ਹਿਸਾਬ ਨਾਲ ਉਹ ਫਲ ਵੀ ਦਊਗਾ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਆਪਾਂ ਲੋਕਲ ਏਰੀਆ ਵਾਸਤੇ ਤੇ ਬਹੁਤ ਵੱਡਾ ਵਰਦਾਨ ਹੈ।
ਜੀ ਜੀ ਜ਼ਿੰਮੇ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰੀ ਜ਼ਿੰਮੇਵਾਰੀ ਜੀ ਜੀ ਸੋ ਕਿਵੇਂ ਦੀ ਲੱਗੀ ਇਹ ਵੀਡੀਓ?
ਹਾਂ, ਉਹ ਉਹ ਇੱਕ ਵੱਡੀ ਗੱਲ ਹੈ।
ਜੇ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਤੁਹਾਡੀਆਂ ਤੁਹਾਡਾ ਜਿਹੜਾ ਵਿਸ਼ਵਾਸ ਹੈ, ਮੈਂ ਪਹਿਲਾਂ ਵੀ ਕਹਿੰਦਾ ਹੁੰਨਾ, ਉਹ ਅਸੀਂ ਕਦੇ ਵੀ ਟੁੱਟਣ ਨਹੀਂ ਦਿਆਂਗੇ। ਸਿਰਫ ਤੁਹਾਨੂੰ ਉਹ ਚੀਜ਼ ਹੀ ਅਸੀਂ ਦਿਆਂਗੇ। ਬਹੁਤ ਸਾਰੀਆਂ ਗੱਲਾਂ ਨਰਸਰੀ ਵਿੱਚ ਦੱਸਣ ਵਾਲੀਆਂ ਹੈ, ਬਹੁਤ ਸਾਰੇ ਜਿਹੜੇ, ਮੈਂ ਹੁਣ ਕਿਸੇ ਦਾ ਨਾਮ ਨਹੀਂ ਲਵਾਂਗਾ, ਕਈ ਜਗ੍ਹਾ ਤੇ ਜਿੱਥੇ ਵੀ ਪਲਾਂਟ ਮਿਲਦੇ ਆ, ਸੋ ਜ਼ਿਆਦਾਤਰ ਜਿਹੜੇ ਕਲਮੀ ਪਲਾਂਟ ਡੰਡੂ ਜੀ ਬੱਚੇ ਜਾ ਰਹੇ, ਜਿਵੇਂ ਤੁਸੀਂ ਕਿਹਾ ਵੀ ਮਰ ਜਾਂਦਾ ਪਲਾਂਟ। ਜੇ ਹੁਣ ਪਿੱਛੇ ਅੰਬ ਪਿਆ, ਅੰਬ ਦੀ ਗੱਲ ਕਰੀਏ ਤੇ ਇਹ ਜੜ੍ਹ ਤੋਂ ਤਿਆਰ ਸ਼ੁਰੂ ਤੋਂ ਲੈ ਕੇ, ਯਾਨੀ ਕਿ ਇਹਦਾ ਜਿਹੜਾ ਲਫਾਫਾ ਜ਼ਰੂਰ ਚੇਂਜ ਕੀਤਾ ਗਿਆ ਹੈ, ਪਰ ਇਹਨੂੰ ਕੱਟ ਨਹੀਂ ਲੱਗਿਆ ਚਲੋ ਜੜ੍ਹ ਨੂੰ। ਇਹ ਸਕਸੈਸ ਹੋਊਗਾ ਹੋਊਗਾ। ਸੋ ਇਹ ਚੀਜ਼ਾਂ ਕਲਮੀ ਦੇ ਵਿੱਚ ਤੇ ਜੜ੍ਹ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ।
ਬਿਲਕੁਲ ਸਹੀ ਗੱਲ ਹੈ ਜੀ।
ਜਿਵੇਂ ਕੈਂਥ ਪਈ ਹੈ ਆਪਣੀ, ਇਹ ਚੀਜ਼ਾਂ ਲੋਕਾਂ ਨੂੰ ਸੁਣੀਏ, ਮੇਰੇ ਖਿਆਲ ਤੁਸੀਂ ਪਹਿਲੀ ਵਾਰੀ ਸੁਣਿਆ ਹੋਣਾ।
ਹਾਂ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਸੋ ਉਹ ਬੜੀਆ ਪਹਿਲਾਂ ਜੜ੍ਹ ਤਿਆਰ ਕਰਨੀ, ਫਿਰ ਬੂਟਾ ਤਿਆਰ ਕਰਨਾ। ਸੋ ਇਹ ਬੂਟੇ ਕਦੇ ਨਹੀਂ ਮਰੂਗਾ ਔਰ ਲੰਬਾ ਸਮਾਂ ਫਰੂਟ ਦੇਊਗਾ ਜੀ।
ਇੱਕ ਮੈਂ ਇਹਦੇ ਚ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਵੀ ਅਸੀਂ ਲੋਕ ਹੈ, ਜਦੋਂ ਅਸੀਂ ਹਸਪੀਟਲਸ ਜਾਂਦੇ ਹਾਂ, ਅਸੀਂ ਬਹੁਤ ਲੱਖਾਂ ਹਜ਼ਾਰਾਂ ਰੁਪਇਆ ਅਸੀਂ ਖਰਚਦੇ ਹਾਂ ਤੇ ਸਾਡੇ ਜਿਹੜੇ ਆਪਾਂ ਨੂੰ ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਸਾਰੀਆਂ ਇਹੋ ਜਿਹੀ ਅੱਜ ਕੱਲ੍ਹ ਬਿਮਾਰੀਆਂ ਚੱਲੀਆਂ ਹੋਈਆਂ ਕਿ ਸਾਡੇ ਪੈਸੇ ਵੀ ਚਲੇ ਜਾਂਦੇ ਆ ਤੇ ਸਾਡਾ ਜਿਹੜਾ ਪਰਿਵਾਰ ਦਾ ਜੀ ਵੀ ਨਹੀਂ ਬਚਦਾ। ਦੇਖੋ, ਅੱਜ ਅਗਰ ਸਾਡੇ ਕੋਲੇ ਜ਼ਮੀਨ ਹੈ ਤਾਂ ਅਸੀਂ ਕਨਾਲ ਦੋ ਕਨਾਲ ਜਿਹੜੇ ਹੈਗੇ ਆ ਫਰੂਟਸ ਦੇ ਬੂਟੇ, ਆਪਣੀ ਸਬਜ਼ੀ ਤੇ ਘਰ ਦੇ ਪਸ਼ੂ ਡੰਗਰ ਨਹੀਂ ਪਾਲਦੇ ਤਾਂ ਸਾਨੂੰ ਜਿਹੜਾ ਇਹ ਰੱਬ ਨੂੰ ਦੋਸ਼ ਦੇਣ ਦੀ ਲੋੜ ਨਹੀਂ ਕਿ ਰੱਬ ਨੇ ਸਾਨੂੰ ਬਿਮਾਰੀ ਦੇ ਦਿੱਤੀ। ਅਸੀਂ ਬਿਮਾਰੀਆਂ ਤੋਂ ਥੋੜ੍ਹੀ ਜਿਹੀ ਮਿਹਨਤ ਕਰਕੇ ਖੁਦ ਬਚ ਸਕਦੇ ਹਾਂ, ਜੋ ਸਾਡਾ ਫਰਜ਼ ਬਣਦਾ ਹੈ। ਕਿਉਂਕਿ ਅਸੀਂ ਦੇਖਿਆ ਕਿ ਬਹੁਤ ਰੇਹਾਂ ਸਪਰੇਆਂ ਜਿਹੜੀਆਂ ਮਾਰਕੀਟ ਦੇ ਵਿੱਚ ਸਾਨੂੰ ਚੀਜ਼ਾਂ ਮਿਲਦੀਆਂ, ਉਹਨਾਂ 'ਚ ਸਿੱਟੀ ਜਾਂਦੀ ਹੈ, ਜਿਹੜੀਆਂ ਸਾਨੂੰ ਸਾਡੇ ਲਈ ਕੈਂਸਰ ਦਾ ਜਾਂ ਹੋਰ ਸਾਰੀਆਂ ਬਿਮਾਰੀਆਂ ਦਾ ਕਾਰਨ ਬਣਦੀ ਹੈ। ਸੋ ਉਸ ਬੰਦੇ ਨੂੰ ਕਿਸਾਨ ਕਹਾਉਣ ਦਾ ਹੱਕ ਨਹੀਂ ਜਿਹੜਾ ਇਨਸਾਨ ਆਪਣੇ ਘਰ ਦੇ ਵਿੱਚ ਆਪਣੇ ਲਈ ਸਬਜ਼ੀ, ਫਰੂਟਸ ਜਾਂ ਜਿਹੜੇ ਪਸ਼ੂ ਡੰਗਰ ਨਹੀਂ ਪਾਲਦਾ।
ਸਹੀ ਹੈ
ਉਹ ਬੰਦੇ ਨੂੰ ਕੋਈ ਹੱਕ ਨਹੀਂ ਕਿ ਉਹ ਕਿਸੇ ਨੂੰ ਦੋਸ਼ ਦੇਵੇ ਕਿ ਜੀ ਅਸੀਂ ਸਪਰੇਆਂ ਖਾਦਾਂ ਵੱਧ ਹੋ ਗਈਆਂ, ਕਿਉਂਕਿ ਅਸੀਂ ਆਪ ਕੁਝ ਨਹੀਂ ਕਰਨਾ ਚਾਹੁੰਦੇ। ਤੇ ਸਾਨੂੰ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਇਸ ਪਾਸੇ ਮੁੜਨਾ ਪਊਗਾ ਤੇ ਜਲਦ ਤੋਂ ਜਲਦ ਮੁੜ ਆਉਣਾ ਚਾਹੀਦਾ।
ਜੀ ਜੀ
ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਸੋ ਬੜਾ ਵੱਡਾ ਮੈਸੇਜ ਹੈ, ਚੰਗਾ ਲੱਗੇ ਤਾਂ ਅੱਗੇ ਸ਼ੇਅਰ ਕਰਿਓ। ਸੋ ਮਿਲਦੇ ਆਪਾਂ ਨਵੀਂ ਅਪਡੇਟ ਦੇ ਨਾਲ। ਤੁਸੀਂ ਜੁੜੇ ਰਹੋ ਇਦਾਂ ਹੀ Dev green and nursery and Dev live radio ਦੇ ਨਾਲ। ਬਹੁਤ ਬਹੁਤ ਧੰਨਵਾਦ।